ਇਹ ਸਾਰਾ ਕੁਝ ਆਪਾਂ ਨੂੰ ਦਿਖ ਰਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਵੇਲੇ ਵੀ ਸਰਕਾਰ ਆਪਣੇ ਤੇ ਹਮਲਾ ਕਰ ਸਕਦੀ ਹੈ ਇਹ ਸਾਰੀ ਸਥਿਤੀ ਨੂੰ ਭਾਫਦੇ ਹੋਏ ਸਮੁੱਚੇ ਕਿਸਾਨਾਂ ਨੂੰ ਅਪੀਲ ਹੈ ਮਜ਼ਦੂਰਾਂ ਨੂੰ ਮਲਾਜਮਾਂ ਨੂੰ ਦੁਕਾਨਦਾਰਾਂ ਨੂੰ ਕਿ ਜਿਹੜੀ ਇਹ ਮੰਗ ਹੈ ਇਕੱਲੇ ਕਿਸਾਨਾਂ ਨੂੰ ਭਾਵੇਂ ਠੀਕ ਹੈ ਲੜ ਰਹੇ ਆ ਲੋਕਾਂ ਦੀ ਮੰਗ ਹੈ ਤਾਂ ਮੇਰੀ ਅਪੀਲ ਹੈ ਕਿ ਜਿਹੜੇ ਸਵਾਲ ਆਪਾਂ ਕਰਦੇ ਹੁੰਦੇ ਸੀ ਬਾਈ ਲੀਡਰ ਆਏ ਹੋ ਜਾਂਦੇ ਨੇ ਲੀਡਰਾਂ ਤੇ ਵਿਸ਼ਵਾਸ ਨਹੀਂ ਉਹ ਸਥਿਤੀਆਂ ਡੱਲੇਵਾਲ ਸਭ ਪਾਰ ਕਰ ਗਏ ਨੇ 22 23 ਦਿਨ ਥੋੜੇ ਨਹੀਂ ਹੁੰਦੇ ਉਹ ਸਥਿਤੀਆਂ ਪਾਰ ਕਰਕੇ ਕਹਿਣ ਦਾ ਮਤਲਬ ਕੋਈ ਉਹ ਆਪਦਾ ਚਿਹਰਾ ਚਮਕਾਉਣ ਲਈ ਨਹੀਂ ਬੈਠਾ ਕੋਈ ਉਹਦਾ ਲਾਹਾ ਨਹੀਂ ਲੈਣ ਬੈਠਾ ਆਪਦੇ ਪਰਿਵਾਰ ਨਾਲੋਂ ਨਾਤਾ ਤੋੜ ਕੇ ਸਮੁੱਚੇ ਭਾਰਤ ਨੂੰ ਆਪਦਾ ਪਰਿਵਾਰ ਬਣਾ ਕੇ ਬੈਠਾ ਤਾਂ ਉਹਦੇ ਵਿੱਚੋਂ ਜਿਹੜੀਆਂ ਹੁਣ ਮੀਟਿੰਗਾਂ ਹੋਣੀਆਂ ਅਧਿਕਾਰੀਆਂ ਨੇ ਰਾਤ ਨੂੰ 8 ਵਜੇ ਕਨੌਰੀ ਬਾਰਡਰ ਤੇ ਆਉਣਾ ਫੋਰਸ ਲੈ ਕੇ ਆਉਣਾ ਡਾਕਟਰਾਂ ਦੀ ਟੀਮ ਚ ਵਾਧਾ ਕਰਨਾ ਤਾਂ ਇਹਦੀ ਅੰਦਰੋਂ ਭਮਾ ਉੱਤੋਂ ਗੱਲਬਾਤ ਲੱਗ ਰਹੀ ਆ ਅੰਦਰੋਂ ਚੱਕਣ ਵਾਲੀ ਜਿਹੜੀ ਤਿਆਰੀ ਹੈ ਕਿਸੇ ਵੇਲੇ ਵੀ ਆਪਾਂ ਜਿੱਤਿਆ ਉਹ ਮੋਰਚਾ ਖਾਰ ਨਾ ਜਾਈਏ ਪੀਲ ਹੈ ਕਿ ਅਸੀਂ 12500 ਪਿੰਡ ਅਸੀਂ ਪੰਜਾਬੀ ਕਹੋਣਿਆਂ ਇੱਕ ਇੱਕ ਟਰਾਲੀ ਦੀ ਮੰਗ ਕਰੀਆ ਸਾਰੇ ਪੰਜਾਬ ਦੇ ਵਿੱਚੋਂ ਇੱਕ ਟਰਾਲੀ 10 ਬੰਦੇ 15 ਬੰਦੇ ਟਰਾਲੀ ਚ ਵਹਾ ਕੇ ਉਹਨਾਂ ਨੂੰ ਰਾਸਣ ਦੇ ਕੇ ਬਿਸਤਰੇ ਲੇਕੇ ਖਨੌਰੀ ਨੂੰ ਤੋੜ ਦਿਓ 12.5 ਹਜ਼ਾਰ ਟਰਾਲੀ ਇੱਥੇ ਖੜੀ ਹੋਵੇ ਕੋਈ ਸਰਕਾਰ ਹਲਾ ਨਹੀਂ ਸਕਦੀ ਮੋਰਚਾ ਜਿੱਤ ਲਾਂਗੇ ਇਹ ਅਪੀਲ ਨੂੰ ਪ੍ਰਵਾਨ ਕਰਿਓ ਕਿ ਡੱਲੇਵਾਲ ਸਾਹਿਬ ਵੱਲੋਂ ਇਹੀ ਬੇਨਤੀ ਹੈ ਵੀ ਮੇਰੀ ਸੇਹ ਦਾ ਖਿਆਲ ਨਾ ਕਰੋ ਮੈਨੂੰ ਕਿਤੇ ਚੱਕ ਕੇ ਲੈ ਜੇ ਪੁਲਿਸ ਮੇਰੀ ਸਿਆਸੀ ਮੌਤਰਾ ਕਰ ਦਿਓ ਇਹ ਸਾਨੂੰ ਸਾਰਿਓ ਵਾਰ-ਵਾਰ ਕਹਿੰਦੇ ਨੇ ਵੀ ਪਹਿਰਾ ਜਿਹੜਾ ਸਖਤ ਕਰ ਦਿਓ ਕਿਸੇ ਵੇਲੇ ਦੀ ਸਰਕਾਰ ਜਿੱਧਰ ਦੀ ਹਮਲਾ ਕਰਦੀ ਹੈ ਤਾ ਉਹਦਾ ਟੱਕਰਾ ਕਰ ਲਈ ਆਪਾਂ ਤਿਆਰ ਕਰ ਗਏ ਇਹ ਮੇਰੀ ਪੀਲ ਨੂੰ ਪੰਜਾਬੀ ਉਹ ਪ੍ਰਵਾਨ ਕਰੋਗੇ ਘਰਾਂ ਚੋਂ ਉੱਠ ਕੇ ਸੜਕਾਂ ਤੇ ਆਈਏ ਸੜਕਾਂ ਤੇ ਆਪਾਂ ਜੇ ਖਨੌਰੀ ਆ ਜੰਨੇ ਆ ਤੇ ਤਾਕਤ ਨਹੀਂ ਸਰਕਾਰ ਸਾਡੀਆਂ ਮੰਗਾਂ ਨਾ ਮੰਨੇ ਮੇਰੇ ਨਾਲ ਸਾਰੀ ਜਿਹੜੀ ਟੀਮ ਹੈ ਲਖਸਤਾਨਾ ਵੀ ਬੈਠੇ ਨੇ ਰਾਜ ਖਾਲਸਾ ਵੀ ਬੈਠਾ ਹੈ ਤਾਂ ਹੋਰ ਵੀ ਸਾਡੇ ਜਿਹੜੇ ਨੌਜਵਾਨ ਜੁੜੇ ਨੇ ਦੇਖੋ ਇਹਨਾਂ ਤੇ ਵੀ ਬਹੁਤ ਚਰਚਾ ਹੁੰਦੀ ਹੈ ਇਹਨਾਂ ਨੇ ਸਾਰੀ ਸਥਿਤੀ ਨੂੰ ਭਾਫ ਕੇ ਟੈਂਟ ਲਾ ਲੇ ਇੱਥੇ ਟੈਂਟ ਲਾ ਕੇ ਪਹਿਰਾ ਦੇ ਰਹੇ ਨੇ ਸਾਡੇ ਕਿਸਾਨਾਂ ਨਾਲ ਫਰਜ ਪ੍ਰਾਵੋ ਆਪਣਾ ਬਣਦਾ ਜਿਹੜੇ ਸੀ ਕਹਿੰਦੇ ਵੀ ਸਾਡੀ ਖੇਤੀ ਲੁੱਟਣ ਨਹੀਂ ਦੇਣੀ ਸਾਡੀ ਖੇਤੀ ਦੀ ਰਾਖੀ ਲਈ ਇਹ ਨੌਜਵਾਨ ਅੱਜ ਡਟੇ ਹੋਏ ਨੇ ਇਹ ਸਵਾਲ ਜਾਂ ਸੁਣ ਕੇ ਵੀ ਸਾਨੂੰ ਬੜਾ ਮਹਿਸੂਸ ਹੁੰਦਾ ਸੀ ਬਈ ਯਾਰ ਧਰਨਿਆਂ ਤੇ ਮਜ਼ਹਾਰਾਂ ਤੇ ਬਜ਼ੁਰਗ ਦਿੰਦੇ ਆ ਨੌਜਵਾਨ ਨਹੀਂ ਦਿਸਦੇ ਅੱਜ ਪ੍ਰਾਵੋ ਬਜ਼ੁਰਗ ਤਾਂ ਟਰੱਕ ਅਰਦਾਈਆਂ ਤੇ ਬੈਠੇ ਆ ਨੌਜਵਾਨ ਇੱਥੇ ਬੈਠੇ ਨੇ ਆਪਾਂ ਆਈਏ ਜੀਨੇ ਆਪਾਂ ਕਰਦਾ ਚੜਾਇਆ ਸਾਡੇ ਨੌਜਵਾਨਾਂ ਨੇ ਤਾਂ ਚੜਾਇਆ ਨਹੀਂ ਲਿਮਟਾਂ ਤੇ ਗੂਠੇ ਤਾਂ ਅਸੀਂ ਲਾਏ ਨੇ ਬੈਂਕਾਂ ਤਾਂ ਜਿਵੇਂ ਜ਼ਮੀਨਾਂ ਕਹਿੰਦੇ ਅਸੀਂ ਕੀਤੀਆਂ ਇਹਨੂੰ ਲਾਉਣ ਲਈ ਫਿਰ ਇਹ ਲੜਨ ਆਪਾਂ ਆਈਏ ਜੇ ਆਪਾਂ ਤੋਂ ਕਰਦਾ ਚੜਾ ਤੈਨੂੰ ਲਾਈਏ ਮੇਰੀ ਪੀਲ ਹੈ ਅਸ ਕਾਲਸਾ ਜੀ ਵੀ 2 ਮਿੰਟ ਤੇ ਬੋਲ ਸ਼ਬਦ ਵਾਹਿਗੁਰੂ ਵੀ ਬੋਲ ਜੂਗਾ ਦੋ ਮਿੰਟ ਦੋ ਮਿੰਟ ਵਾਹਿਗੁਰੂ ਜੀ ਕਾ ਖਾਲਸਾ ਜੀ ਵਾਹਿਗੁਰੂ ਜੀ ਕੀ ਫਤਿਹ ਸੋ ਕਾਕਾ ਜੀ ਨੇ ਤੁਹਾਨੂੰ ਜਿਹੜੀ ਅਪੀਲ ਕੀਤੀ ਹੈ ਭਰਾਵੋ ਆਜੋ ਹੁਣ ਘਰਾਂ ਚ ਬੈਠਣ ਦਾ ਵੇਲਾ ਹੈ ਨਹੀਂ ਬਾਅਦ ਦੇ ਵਿੱਚ ਭੋਗਾਂ ਦੇ ਇਕੱਠ ਕਰਨਾ ਬਾਅਦ ਦੇ ਵਿੱਚ ਸੰਧਾਲੀਆਂ ਦੇਣੀਆਂ ਉਹਦਾ ਕੋਈ ਫਾਇਦਾ ਨਹੀਂ ਜਿਉਂਦੇ ਬੰਦੇ ਦਾ ਆਪਾਂ ਜਿੰਨਾ ਸਾਥ ਦੇ ਲਾਂਗੇ ਭਾਈ ਓਨੀ ਫਾਇਦਾ ਸੋ ਆਓ ਪ੍ਰਸ਼ਾਸਨ ਆਪਦੀਆਂ ਤਿਆਰੀਆਂ ਕਰੀ ਖੜਾ ਸੋ ਆਪਾਂ ਵੀ ਭਾਈ ਨੌਜਵਾਨੋ ਆ ਕੇ ਆਪਣੀਆਂ ਤਿਆਰੀਆਂ ਕਰੀ ਸੋ ਇਹਨਾਂ ਬਜ਼ੁਰਗਾਂ ਦਾ ਸਾਥ ਆਪਾਂ ਨੂੰ ਦੇਣਾ ਹੀ ਪੈਣਾ ਜੇ ਨਾਂ ਦਿੱਤਾ ਤੇ ਫਿਰ ਆਉਣ ਵਾਲਾ ਸਮਾਂ ਚੰਗਾ ਨਹੀਂ ਹੋਣਾ ਸੋ ਆਜੋ ਆਪਾਂ ਵੱਡੀ ਗਿਣਤੀ ਦੇ ਵਿੱਚ ਹੁਣ ਪਿੰਡਾਂ ਤੋਂ ਨਿਕਲ ਕੇ ਹੰਬੜਾ ਮਾਰੀਏ ਤੇ ਮੋਰਚਾ ਹੁਣ ਸਿੱਖਣਾ ਤੇ ਹੈ ਜੇ ਆਪਾਂ ਅਗਲੇ 2-4 ਦਿਨਾਂ ਦੇ ਵਿੱਚ ਵੱਡਾ ਕੱਠ ਦਿਖਾ ਦਈਏ ਨਾ ਇੱਥੇ ਤਾਂ ਮੋਦੀ ਸਰਕਾਰ ਨੇ ਕੰਬ ਜਾਣਾ ਤੇ ਆਪਾਂ ਮੋਰਚਾ ਜਿੱਤ ਕੇ ਘਰਾਂ ਨੂੰ ਚਲੇ ਜਾਣਾ ਸੋ ਵੱਡੀ ਗਿਣਤੀ ਦੇ ਵਿੱਚ ਬਾਈ ਵੱਧ ਤੋਂ ਵੱਧ ਖਨੌਰੀ ਮੋਰਚੇ ਦੇ ਉੱਤੇ ਹਾਜ਼ਰੀਆਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਫਤਿਹ ਪੰਜਾਬੀਓ ਹੁਣ ਘਰਾਂ 'ਚ ਬੈਠੇ ਡੱਲੇਵਾਲ ਸਾਹਿਬ ਦੀ ਬਾਤ ਉਹਨਾਂ ਦੀ ਕੋ ਸਾਨੂੰ ਕੱਸ ਨਹੀਂ ਹੁਣੀ ਇੱਥੇ ਅੱਧਾ ਘੰਟਾ ਪਹਿਲਾਂ ਸਪੈਸ਼ਲ ਡੀਜੀਪੀ ਜਿਹੜੇ ਸੁਖਲਾ ਜੀ ਆਕੇ ਗਏ ਨੇ ਨਾਲ ਹੁਰਦਕਾ ਦੀ ਆਕੇ ਗਏ ਨੇ ਨਾਲ ਸੀਆਈਡੀ ਤਰੀਫਦੀਆ ਲਗਾਤਾਰ ਦਰਸਲ ਦੇ ਵਿੱਚੋਂ ਸਾਰਾ ਭਾਂਪ ਰਹੇ ਆ ਵੀ ਕਿੰਨੀਆਂ ਕਿ ਤਿਆਰੀਆਂ ਨੇ ਉਹ ਜੋ ਸੁਪਰੀਮ ਕੋਰਟ ਆ ਜਿਵੇਂ ਕਾਕਾ ਸਿੰਘ ਕੋਰੜੇ ਨੇ ਦੱਸਿਆ ਵੀ ਜੋ ਸੁਪਰੀਮ ਕੋਰਟ ਰਾਹੀਂ ਵੀ ਸਾਨੂੰ ਘੇਰਨ ਦੀ ਤਿਆਰੀ ਆ ਤੇ ਇੱਥੋਂ ਚੱਕ ਕੇ ਲੈ ਜਾਣ ਦੀ ਤਿਆਰੀ ਆ ਤੁਹਾਨੂੰ ਇੱਕ ਗੱਲ ਦੱਸ ਦਣਾ ਆਪਾਂ ਜਿੱਤਿਆ ਹੋਇਆ ਮੋਰਚਾ ਇਹ ਮੋਰਚਾ ਜਿੱਤੀ ਬੈਠੇ ਆਪਾਂ ਜੇ ਅਚੋ ਡਰਿਆਰ ਸਾਹ ਨੂੰ ਚੱਕ ਕੇ ਲੈ ਗਿਆ ਪਰ ਜਿੱਤਿਆ ਜਤਾਇਆ ਮੋਰਚਾ ਹਰ ਜਾਣਾ ਇਹ ਸਾਡੇ ਮੂੰਹ ਤੇ ਬਹੁਤ ਵੱਡੀ ਚਪੇੜ ਹੋਣੀ ਹੈ ਪੰਜਾਬੀਆਂ ਦੇ ਬਹੁਤ ਵੱਡੀ ਨਾਂਹਤ ਹੋਣੀ ਹੈ ਕਿ ਅਸੀਂ ਆਪਣੇ ਆਗੂ ਨੂੰ ਉਸ ਤਰੀਕੇ ਨਾਲ ਅਸੀਂ ਬਚਾ ਨਹੀਂ ਸਕਦੇ ਸਾਡਾ ਫਰਜ਼ ਬਣਦਾ ਹੈ ਬਿਲਕੁਲ ਕਾਕਾ ਸਿੰਘ ਨੇ ਕਿਹਾ ਕਿ ਲੋਕਾਂ ਦੇ ਸਿਕਵੇ ਸੀਗੇ ਵੀ ਲੀਡਰ ਆ ਲੋਕਾਂ ਨੂੰ ਅੱਗੇ ਕਰਦੇ ਨੇ ਲੀਡਰ ਪਿੱਛੇ ਰਹਿੰਦੇ ਆ ਹੁਣ ਥੋੜਾ ਲੀਡਰ ਬੈਠਾ ਹੈ ਹੁਣ ਤਾਂ ਕੋਈ ਮਕਸਦ ਨਹੀਂ ਰਹਿ ਗਿਆ ਜਿਹਦਾ ਪਤਾ ਨਹੀਂ ਪਲਦਾ ਨਹੀਂ ਪਤਾ ਕੀ ਵਾਪਰ ਜਾਣਾ ਮਗਰੋਂ ਫਿਰ ਕੋਈ ਫਾਇਦਾ ਨਹੀਂ ਵੀ ਅਸੀਂ ਉੱਥੇ ਚੱਲ ਗਏ ਜੀ ਇੱਥੇ ਆ ਗਏ ਜੀ ਹੁਣ ਤੁਹਾਨੂੰ ਬੇਨਤੀ ਆ ਇੱਕ ਇੱਕ ਟਰਾਲੀ ਦੀ ਬੇਨਤੀ ਕੀਤੀ ਵੀ ਇੱਕ ਇੱਕ ਟਰਾਲੀ ਇੱਕ ਪਿੰਡ ਤੋਂ ਨਿਕਲ ਆਵੇ 5 ਦਿਨ 4 ਦਿਨ ਇੱਥੇ ਲਗਾਤਾਰ ਲਵਾ ਕੇ ਆਪਣੀਆਂ ਹਾਜ਼ਰੀਆਂ ਉਦੋਂ ਬਾਅਦ ਵਾਪਸ ਜਾ ਕੇ ਫਿਰ ਅਗਲੀਆਂ ਟਰਾਲੀਆਂ ਆਉਣ ਰਾਤ ਨੂੰ ਅਪੀਲ ਕਰਦੇ ਆ ਜਿੰਨੇ ਭਰਾ ਜਿੰਨੀਆਂ ਸਾਡੀਆਂ ਮਾਮਾ ਤਾਣੂ ਦਿਖਾਉਨੇ ਆ ਤੇ ਸਾਰੇ ਮਰਜ਼ੀ ਜਿਹੜੇ ਬੈਠੇ ਆ ਉਹ ਕੋਲ ਨਾਲ ਚ ਮੈਂ ਲੈ ਕੇ ਚੱਲਦਾ ਮੈਂ ਆਜੂ ਆਜੂ ਲੈ ਕੇ ਚੱਲਦੇ ਆ ਤੁਹਾਨੂੰ ਬਲੇਸ ਰਸਰ ਸਾਜੀ ਜਿਹੜੇ ਹਵੇਸ਼ਾਂ ਸਿੰਗੂ ਬਾਦਰ ਦਿੱਲੀ ਦੇ ਉੱਤੇ ਰਾਤ ਨੂੰ ਬੜਾ ਜਿਹਾ ਫਰਦੂ ਨਹੀਂ ਬੰਦੇ ਬੰਦੇ ਵਾਸਤੇ ਕਾਹਤਰੀ ਕੀ ਹਾਰ ਤੇ ਆ ਸਾਡੀਆਂ ਮਾਵਾਂ ਬੈਠੀਆਂ ਨੇ ਆਹਾਂ ਬੈਠੀਆਂ ਨੇ ਨਸਰ ਰਸਰ ਸਾਡੇ ਬਜ਼ੁਰਗ ਬੈਠੇ ਨੇ ਦਿਖਾ ਦੇ ਬਿਖਾ ਦੇ ਲਓ ਜੀ ਆਪਣੇ ਮਾੜੇ ਮਾੜੇ ਚਿਹਰੇ ਦਿਖਾਓ ਕਿਹਨਾਂ ਚਾਵਾ ਮਾਰ ਕੇ ਹਾਕ ਪੰਜਾਬ ਦੇ ਲੋਕਾਂ ਨੂੰ ਛੋਡੇ ਹੌਸਲੇ ਨਾਲ ਛੋਡੇ ਅਸ਼ੀਰਵਾਦ ਨਾਲ ਵੀ ਅਸੀਂ ਲੜਦੇ ਆਂ ਸਾਰੇ ਰਲ ਮਿਲ ਕੇ ਅੱਜ ਇੱਥੇ ਇਕੱਠੇ ਹੋਏ ਆਂ ਆਸਾਰ ਇਹ ਉਹ ਪਹਿਰੇਦਾਰੀ ਆ ਸਖਤ ਪਹਿਰੇਦਾਰੀ ਆ ਵੀ ਸਰਕਾਰ ਲਾਸ਼ਾਂ ਤੋਂ ਦੀ ਨੰਗ ਕੇ ਦਲੇਲ ਸਾਹਿਬ ਨੂੰ ਲਿਜਾ ਸਕਦੀ ਆ ਪਰ ਉਹ ਤੋਂ ਪਹਿਲਾਂ ਇੱਥੇ ਇਹ ਪੁਲ ਮਜਾਨ ਕਿਸੇ ਪਲੇ ਖਿਜਣਾ ਰਹਿਣ ਸਰਕਾਰ ਨੂੰ ਵੀ ਆ ਵੀ ਜਿਹੜੀਆਂ ਤੁਸੀਂ ਗੱਲਾਂ ਕਰਦੇ ਹੋ ਜੇ ਸੁਪਰੀਮ ਕੋਰਟ ਰਾਹੀਂ ਤੁਸੀਂ ਇਹ ਗੱਲ ਕਰਦੇ ਹੋ ਕਿ ਸੁਪਰੀਮ ਕੋਰਟ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਆ ਜੱਸਾ ਨੂੰ ਕਹਿਣਾ ਚਾਹੁੰਦੇ ਆ ਕਿ ਜੇ ਦਲੇਲ ਸਾਹਿਬ ਸੇਧ ਦਾ ਇੰਨਾ ਫਿਕਰ ਆ ਜੱਸਾ ਤਾਂ ਸਾਡੀਆਂ ਮੰਗਾਂ ਤੁਸੀਂ ਸੁਪਰੀਮ ਕੋਰਟ ਕਹਿ ਕੇ ਪਾਰਲੀਮੈਂਟ ਦੇ ਵਿੱਚ ਜਿਹੜੀ ਵੈਹ ਸੋਣੀ ਆ ਉਹਨਾਂ ਮੁੱਦਿਆਂ ਦੇ ਉੱਤੇ ਉਹੀ ਕਰਾ ਦਿਓ ਪਾਰਲੀਮੈਂਟ ਦੇ ਵਿੱਚੋਂ ਮੰਗਾਂ ਜਿਹੜੀਆਂ ਸ਼ਾਸਨ ਚੱਲ ਰਿਹਾ ਮੰਨ ਜਾਣ ਤਾਂ ਮਸਲਾ ਕੋਈ ਬਾਹਲਾ ਵੱਡਾ ਨਹੀਂ ਹੈਗਾ ਵੱਡਾ ਦਿਲ ਦਿਖਾਉਣਾ ਚਾਹੀਦਾ ਵੱਡਾ ਜਿਗਰਾ ਕਰਨਾ ਚਾਹੀਦਾ ਸਰਕਾਰ ਨੂੰ ਨਾ ਕਿ ਸਾਨੂੰ ਤੁਸੀਂ ਘੇਰਨ ਦੀ بجائے ਕੁੱਟਣ ਦੀ بجائے ਮਾਰਨ ਕੁੱਟਣ ਦੱਪਣ ਦੀ بجائے ਤੁਸੀਂ ਸਾਰਾ ਦਾਅ ਵੀ ਲੋਕਾਂ ਦੇ ਪਾ ਰਹੇ ਆ ਸੋ ਮੈਂ ਅਪੀਲ ਕਰਦਾ ਪੰਜਾਬ ਦੇ ਲੋਕਾਂ ਨੂੰ ਕਿ ਸੂਰਾ ਸੋ ਪਹਿਚਾਨੀਆਂ ਜੋ ਲੜੈ ਦੀਨ ਕੇ ਹੇਤ ਪੁਰਜਾ ਪੁਰਜਾ ਕਟਮਰੇ ਕਾਹੂ ਨਾ ਸਾਡੇ ਖੇਤ ਅਸੀਂ ਹੁਣ ਆਪਣੇ ਖੇਤ ਨਹੀਂ ਛੱਡਣੇ ਸਾਡੇ ਖੇਤ ਖੋਣ ਨੂੰ ਆ ਗਏ ਸਾਡੀ ਧਰਤੀ ਖੋਣ ਨੂੰ ਆ ਗਏ ਹੁਣ ਅਸੀਂ ਆਪਣੇ ਖੇਤ ਆਪਣੀ ਧਰਤੀ ਆਪਣੀਆਂ ਨਸਲਾਂ ਆਪਣੀ ਹੋਂਦ ਨੂੰ ਕਿਵੇਂ ਬਚਾਉਣਾ ਪੰਜਾਬੀਓ ਘਰਾਂ ਚ ਬੈਠਣ ਦਾ ਵੇਲਾ ਨਹੀਂ ਲੈ ਸਾਰੇ ਜਕਾਰਾ ਛੱਡਾਂਗੇ ਹੁਣ ਸਾਰਿਆਂ ਨੂੰ ਆਵਾਜ਼ ਆ ਪੰਜਾਬੀਆਂ ਨੂੰ ਇੱਥੋਂ ਮਾਰੋ ਤੁਸੀਂ ਸਾਰੇ ਇਕੱਠੇ ਹੋ ਕੇ ਕਿ ਸਾਰੇ ਪੰਜਾਬੀਆਂ ਨੂੰ ਇੱਥੇ ਹੁਣ ਪਿੰਡਾਂ ਦੇ ਵਿੱਚੋਂ ਨਿਕਲ ਕੇ ਟਰਾਲੀਆਂ ਭਰ ਕੇ ਗੱਡੀਆਂ ਭਰ ਕੇ ਕੱਲਾ ਦਿਨੇ ਨਾ ਆਏ ਵੀ ਦਿਨੇ ਆ ਕੇ ਆਪਾਂ ਇੱਥੇ ਮਾੜਾ ਮੋਟਾ ਬੋਲ ਕੇ ਜਾਂ ਸ਼ਕਲ ਦਿਖਾ ਕੇ ਤੁਰ ਕੇ ਇੱਛੇ ਰਾਤ ਨੂੰ ਕਰੇ ਲੋਡ ਵੱਡੀ ਕੋਲ ਰਾਤ ਨੂੰ ਲੋਡ ਆ ਰਾਤ ਨੂੰ ਕਿਸੇ ਵੀ ਵੇਲੇ ਵੀ ਇਹ ਧੜਾਂ ਲੈ ਕੇ ਚੜ ਸਕਦੇ ਆ ਸਾਡੇ ਤੇ ਆ ਕੇ ਲੈ ਬੁਲੰਦ ਆਵਾਜ਼ ਦੇ ਵਿੱਚ ਜਕਾਰਾ ਛੱਡਾਂਗੇ ਤੇ ਪੰਜਾਬੀਆਂ ਨੂੰ ਮਾਰਾਂਗੇ ਹਾਕ ਵੀ ਆ ਜਾਓ ਪੰਜਾਬੀ ਹੁਣ ਮੋਰਚਾ ਤਾਂ ਉਡੀਕਦਾ ਬੋਲੇ ਸੋਨਿਹਾਲ ਸਰਦਾਰ ਸੁਦੇਸ਼ ਸਿੰਘ ਸਿੱਧਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਿਰਤੋ ਪਹਿਲਾ ਕਾਕਾ ਸਿੰਘ ਕੋਟੜਾ ਤੇ ਲੱਖਾ ਸਿੰਘ ਸਧਾਨਾ ਨੇ ਪੰਜਾਬ ਵਾਸੀਆਂ ਨੂੰ ਇੱਕ ਅਪੀਲ ਕੀਤੀ ਹੈ ਕਿ ਇਸ ਤਰ੍ਹਾਂ ਦੇ ਤੇ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਕੇਂਦਰ ਸਰਕਾਰ ਵੱਲੋਂ ਬਣੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ 26 ਨਵੰਬਰ ਤੋਂ ਲਗਾਤਾਰ ਉਹ ਮਰਮਰਤੇ ਬੈਠੇ ਨੇ ਤੇ ਅੱਜ ਤੱਕ ਉਹਨਾਂ ਨੇ ਨਾ ਦਵਾਈ ਲਈ ਆ ਤੇ ਨਾ ਕੋਈ ਅੰਮਦਾ ਦਾਣਾ ਉਹਨਾਂ ਨੂੰ ਲੱਗਿਆ। ਪਰ ਇਸ ਟਾਈਮ ਤੇ ਹਾਲਾਤ ਇਹ ਬੜੇ ਹੋਏ ਨੇ ਕਿ ਕਿਸੇ ਵੀ ਟਾਈਮ ਦੇ ਉੱਤੇ ਉਹਨਾਂ ਨੂੰ ਪੰਜਾਬ ਪੁਲਿਸ ਵੱਲੋਂ ਚੁੱਕਿਆ ਜਾ ਸਕਦਾ ਹੈ ਕਿਉਂਕਿ ਪੰਜਾਬ ਪੁਲਿਸ ਜਿਹੜੀ ਆ ਉਹ ਕੇਂਦਰ ਦੇ ਇਸ਼ਾਰਿਆਂ ਤੇ ਪਹਿਲਾਂ ਵੀ ਲੱਗੀ ਸੀ ਤੇ ਹੁਣ ਵੀ ਕਦੇ ਵੀ ਔਰ ਇਹਦੇ ਨਾਲ ਇਧਰ ਹਰਿਆਣਾ ਵੀ ਆ ਹੋ ਸਕਦਾ ਕਿ ਦੋਵੇਂ ਸਰਕਾਰਾਂ ਜਿਹੜੀਆਂ ਨੇ ਤੂੰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਚੁੱਕ ਕੇ ਲੈ ਜਨ ਤੇ ਤੁਹਾਨੂੰ ਇੱਕ ਬੇਨਤੀ ਆ ਕਿ ਇਹ ਉਹ ਦਾ ਮਹੀਨਾ ਯਾਦ ਕਰੋ ਜਿਹੜਾ ਆਪਣੇ ਇਤਿਹਾਸ ਨੂੰ ਜਿਸ ਸਮੇ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਦਾ ਕਲਾ ਛੱਡਦੇ ਨੇ ਤੇ ਪਰਿਵਾਰ ਜਿਹੜਾ ਸਾਰਾ ਵਿਛੜ ਜਾਂਦਾ ਜਿਸ ਤਰ੍ਹਾਂ ਕਿ ਵੱਡੇ ਸਾਹਿਬਜ਼ਾਦੇ ਜਗ ਦੇ ਮੈਦਾਨ ਚ ਸ਼ਹੀਦ ਹੁੰਦੇ ਨੇ ਛੋਟੇ ਸਾਹਿਬਜ਼ਾਦੇ ਨੀਲ ਦੇ ਵਿੱਚ ਚਲੇ ਜਾਂਦੇ ਨੇ ਪਰ ਇੱਕ ਸਵਾਲ ਹੈ ਮੇਰਾ ਜੇ ਕਿਤੇ ਉਸ ਟਾਈਮ ਦੇ ਉੱਤੇ ਛੋਟੇ ਸਾਹਿਬਜ਼ਾਦੇ ਸ਼ਹਾ ਸ਼ਹੀਦ ਸ਼ਹਾਦਤ ਨਾ ਦੇਂਦੇ ਕਿ ਅੱਜ ਸਾਡੇ ਵਿੱਚ ਹੋਣਾ ਸੀ ਜਵਾਬ ਮਿਲੇਗਾ ਨਹੀਂ ਨਹੀਂ ਕਿ ਫਿਰ ਹੁਣ ਰਹੀ ਦੀ ਦੁਨੀਆ ਤੱਕ ਉਹ ਸਾਹਿਬਜ਼ਾਦੇ ਏਸੇ ਹੀ ਉਮਰਾਂ 'ਚ ਰਹਣਗੇ ਸੋ ਯਾਰ ਤੁਸੀਂ ਉਹਨਾਂ ਦੇ ਵਾਰਸ ਜੇ ਘਰਾਂ 'ਚ ਬੈਠੇ ਹੋ ਤੁਹਾਨੂੰ ਬੇਨਤੀ ਆ ਵੀ ਆਜੋ ਇੱਕ ਇੱਕ ਟਰਾਲੀ ਪੰਜਾਬ 'ਚੋਂ ਇੱਕ ਇੱਕ ਪਿੰਡ ਦੇ 'ਚੋਂ ਇੱਕ ਇੱਕ ਟਰਾਲੀ ਲੈ ਕੇ ਆਜੋ ਹੁਣ ਤਾਂ ਵੇਲਾ ਟਾਈਮ ਆ ਹੁਣ ਤਾਂ ਨਾ ਕਣਕ ਦੀ ਬਜਾਈ ਆ ਨਾ ਝੋਨੇ ਦੀ ਕਟਾਈ ਆ ਨਾ ਕੋਈ ਇੱਥੇ ਇਸ ਟਾਂ ਦੇ ਨਰਮੇ ਦੀ ਚੁਗਾਈ ਆ ਹੁਣ ਤਾਂ ਵੇਲੇ ਜੇ ਆ ਗੋ ਉਹ ਨਾ ਇੱਕ ਤਾਂ ਜਿਹੜੇ ਸ਼ਹੀਦ ਨੇ ਉਹਨਾਂ ਨੂੰ ਸਮਰਪਿਤ ਆ ਜਿਹੜਾ ਅਗਲਾ ਹਫਤਾ ਉਹਨਾਂ ਨੂੰ ਸਮਰਪਿਤ ਐਸੇ ਹੀ ਮੋਰਚੇ ਦੇ ਉੱਤੇ ਸ਼ਹੀਦੀ ਸਮਾਗਮ ਜਿਹੜੇ ਨੇ ਉਹ ਹੋ ਰਹੇ ਨੇ ਰਜਾਨਾ ਇੱਥੇ ਢਾਡੀ ਕੀਰਤਨ ਸਵੇਰੇ ਵੀ ਇੱਕ ਢਾਡੀ ਜੱਥਾ ਬੀਬੀ ਸਕਮਾਨਪੁਰ ਜੋ ਕਿ ਮਸ਼ਹੂਰ ਢਾਡੀ ਜਿੱਤਾ ਉਹ ਸਵੇਰੇ ਤੇ ਆ ਰਹੇ ਨੇ ਇਸੇ ਤਰ੍ਹਾਂ ਕੀਰਤਨੀ ਜਿੱਤੇ ਆ ਰਹੇ ਨੇ ਆਉ ਨਾਲੇ ਪੁੰਨ ਤੇ ਨਾਲੇ ਫਲੀਆਂ ਨਾਲੇ ਤੇ ਆਪਣੇ ਜਿਹੜੇ ਮਸਲੇ ਨੇ ਉਹ ਹੱਲ ਕਰਾਵਾਂਗੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਜੇ ਚਾਹੁੰਦੇ ਹੋ ਕਿ ਉਹਦੀ ਜ਼ਿੰਦਗੀ ਜਿਹੜੀ ਆ ਜ਼ਰੂਰੀ ਆ ਤੇ ਪਰ ਉਹ ਜ਼ਿੰਦਗੀ ਤਾਂ ਹੀ ਬਚੇਗੀ ਜੇ ਮੋਰਚਾ ਫਤਿਹ ਹੋਵੇਗਾ ਮੋਰਚਾ ਪਤਾ ਕਿਵੇਂ ਹੋਏਗਾ ਜੇ ਅਸੀਂ ਇੱਥੇ ਇਕੱਠ ਕਰਾਂਗੇ ਆ ਵੱਧ ਤੋਂ ਵੱਧ ਪਿੰਡਾਂ ਦੇ ਵਿੱਚੋਂ ਆਪੋ ਆਪਣੀਆਂ ਟਰਾਲੀਆਂ ਲੈ ਕੇ ਇੱਥੇ ਪਹੁੰਚੋ ਪਹੁੰਚ ਕੇ ਇਸ ਮੋਰਚੇ ਦੇ ਵਿੱਚ ਸੰਗਠਿਤ ਕਰਕੇ ਆਪਣਾ ਯੋਗਦਾਨ ਇਸ ਮੋਰਚੇ 'ਚ ਪਾਓ ਤਾਂ ਕਿ ਆਉਣ ਵਾਲੀਆਂ ਨਸਲਾਂ ਸਾਡਾ ਵੀ ਜਿਹੜਾ ਇਤਿਹਾਸ ਆ ਇਹ ਹੁਣ ਪਹਿਲੀਆਂ ਤੇ ਕੋਈ ਬੱਚਾ ਕੋਈ ਫਿਲਮਾਂ ਨਹੀਂ ਸੀ ਕੋਈ ਉਦੋਂ ਵੀਡੀਓ ਨਹੀਂ ਸੀ ਹੁਣ ਤਾਂ ਯਾਰ ਇੱਕ ਇੱਕ ਬੰਦਾ ਆਉਣਾ ਉਹਦਾ ਵੀ ਛੜਾਓ ਉਹਦੀ ਵੀਡੀਓ ਬਣਦੀ ਆ ਉਹਦੀਆਂ ਫੋਟੋਆਂ ਨੇ ਸੋ ਤੁਹਾਡਾ ਇਤਿਹਾਸ ਦੇ ਵਿੱਚ ਕਿਨਾਰ ਰਹੇਗਾ ਕਿ ਸਾਡੇ ਵੱਡ ਵਡੇਰਿਆਂ ਨੇ ਆਪਣੇ ਇਤਿਹਾਸ ਨੂੰ ਜਿੰਦਾ ਰੱਖਦਿਆ ਹੋਇਆ ਪੂਰੇ ਪੰਜਾਬ ਹੀ ਨਹੀਂ ਭਾਰਤ ਵਾਸਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਮਰ ਤੇ ਬੈਠੇ ਤੇ ਪਿੱਛੋਂ ਪੰਜਾਬ ਹਰਿਆਣਾ ਯੂਪੀ ਪੂਰੇ ਭਾਰਤ ਦੇ ਲੋਕਾਂ ਨੇ ਭਾਵੇਂ ਥੋੜੇ-ਥੋੜੇ ਆੜਿਆ ਇੱਥੇ ਅਰਣ ਸਿਨਾ ਜੀ ਬਿਹਾਰ ਤੋਂ ਲਗਾਤਾਰ 26 ਨਵੰਬਰ ਤੋਂ ਬੈਠੇ ਨੇ ਸੋ ਸਾਰਿਆਂ ਦਾ ਇਤਿਹਾਸ ਦੇ ਵਿੱਚ ਨਾ ਆਏਗਾ ਆਓ ਭਾਈ ਪਰ ਇੱਥੇ ਵਹੀਰਾ ਘੱਟ ਕੇ ਖਨੌਰੀ ਮੋਰਚੇ ਤੇ ਹੋਂਚੋ ਵਾਇਗੁਰਜੀ ਕਾਕਾਲ ਸਾਹਿਬ ਕਿਰਤ ਵਿੱਚ ਇੱਕ ਮੈਂ ਜਿਹੜੇ ਭਲੇਖਾ ਤੇ ਭਰਮਪਾਲੀ ਬੈਠੇ ਨਾ ਸਾਡੇ ਲੋਕ ਵੀ ਕਾਲੇ ਕਾਨੂੰਨ ਰੱਦ ਹੋ ਗਏ ਅਗਲਿਆਂ ਨੇ ਖੇਤੀਬਾੜੀ ਦੀ ਉਹ ਨੀਤੀਓ ਖਰੜਾ ਤਿਆਰ ਕਰਕੇ ਛੋਡੇ ਤੇ ਲਾਗੂ ਕਰਤਾ ਉਹ ਲੈ ਆਏ ਛੋਡਾ ਕਾਨੂੰਨ ਆ ਸਿੱਧਾ ਫੜਨ ਦੀ ਬਜਾਏ ਆ ਮੋੜ ਕੇ ਫੜ ਲਿਆ ਉਹੀ ਕਾਨੂੰਨ ਲਾਗੂ ਕਰਨ ਦੀ ਤਿਆਰੀ ਕਰ ਲਈ ਐਤ ਜੀ ਛੋਡਾ ਝੋਨਾ ਮੰਡਣਾ ਰੋਲਿਆ ਕਮਾਂਟਲ ਮਗਰ 10 10 ਕਿਲੋ ਦੀ ਕਾਟ ਘਟਾ ਕੇ ਉਹ ਸੈਦਨਾ ਸਿੱਟ ਕੇ ਆਏ ਹੋ ਦੀਏ ਵੀ ਸੋਨ ਨੂੰ ਨਹੀਂ ਮਿਲਿਆ ਕੰਨ ਤੁਹਾਡੀ ਚੱਕੀ ਜਾਊ ਜਾਂ ਨਹੀਂ ਕੋਈ ਭਰੋਸਾ ਨਹੀਂ ਉਹ ਲਾਗੂ ਹੋ ਗਏ ਅਗਲੇ ਨਾਲ ਥੋੜਾ ਮੰਡੀਆਂ ਦਾ ਢਾਂਚਾ ਤਬਾਹ ਕਰਨਾ ਖਤਮ ਕਰਨਾ ਸੋਨ ਨੂੰ ਪ੍ਰਾਈਵੇਟ ਕਰਾਣਾ ਕੋਲੇ ਕਲ ਫੱਟਾ ਕੋਲੇ ਸੋਨ ਕਿਵੇਂ ਵੇਚਣਾ ਉਹ ਸਾਰੀਆਂ ਤਿਆਰੀਆਂ ਹੋ ਗਈਆਂ ਇਹ ਭੁੱਲ ਜਾਓ ਭਲੇਖੇ ਜਿਹਾ ਬੈਠੇ ਰਹੋ ਵੀ ਨਹੀਂ ਇਹ ਤਾਂ ਰੱਦ ਕਰਾ ਲਈਏ ਆਪਾਂ ਨੂੰ ਹੁਣ ਲੜਨ ਦੀ ਕੀ ਲੋੜ ਐ ਐਵੇਂ ਨਹੀਂ ਬੈਠੇ ਮਰਨ ਵਰਤਦੇ ਉਹ ਚੜੇ ਤੁਰੇ ਆਉਂਦੇ ਆ ਤੇ ਆਪਾਂ ਘਰਾਂ ਜਿ ਬਲੇ ਬੈਠੇ ਆ ਕਿੱਥੇ ਕਿੱਥੇ ਸਾਡੇ ਨਾਲ ਕੀ ਕੀ ਨਹੀਂ ਹੋ ਰਿਹਾ ਪਾਣੀਆ ਸਾਡਿਆਂ ਯਾਰ ਪਾਤੀ ਜਿਵੇਂ ਨਾ ਸਾਡੀਆਂ ਖੋਣ ਨੂੰ ਆ ਗਏ ਰੋਜ਼ਗਾਰ ਕੁੱਤੇ ਸਾਡੇ ਖੋਲੇ ਆ ਜਿਹੜਾ ਗਰੀਬ ਆਪਾਂ ਕਹਿੰਦੇ ਕੱਲਾ ਕਿਸਾਨ ਬਠਾ ਲੜਦਾ ਕੱਲੀ ਐਮਐਸਪੀ ਦੀ ਮੰਗ ਹੈ ਭਲੇਖੇ ਜਨਾਰੇ ਉਹ ਕੱਲੀ ਐਮਐਸਪੀ ਨਹੀਂ ਇਹਦੇ ਵਿੱਚ ਨਰੇਗਾ ਦੀ ਜਿਹੜੀ ਦਿਹਾੜੀ ਹੈ 700 ਰੁਪਿਆ ਕਰਨ ਦੀ ਮੰਗ ਹੈ ਨਰੇਗਾ ਦਾ ਕੰਮ ਜਿਹੜਾ ਸਾਲ ਦੇ ਵਿੱਚ 200 ਦਿਨ ਦਾ ਕਰਨ ਦੀ ਮੰਗ ਹੈ ਇਹਦੇ ਵਿੱਚ ਜਿਹੜੇ ਸਾਡੇ ਛੋਟੇ ਦੁਕਾਨਦਾਰ ਨੇ ਸ਼ਹਿਰਾਂ ਵਾਲੇ ਉਹ ਵੀ ਤਾਂ ਖਤਮ ਹੋ ਗਏ ਆ ਵੱਡੇ ਵੱਡੇ ਮਾਲ ਖੁੱਲ ਗਏ ਸਾਰਾ ਬਾਜ਼ਾਰ ਖਤਮ ਕਰਤਾ ਇਹਨਾਂ ਮੋਲਾਂ ਨੇ ਸੋਚ ਕਰਕੇ ਪੜਾਵੋ ਇਹ ਲੜਾਈ ਜਿਹੜਾ ਇਨਸਾਨ ਹੈ ਦੁਨੀਆ ਦੇ ਪੈਦਾ ਹੋਇਆ ਧਰਤੀ ਤੇ ਸਾਹ ਲੈਂਦਾ ਰੋਟੀ ਖਾਂਦਾ ਉਹਦੀ ਲੜਾਈ ਹੈ ਜਜੀਤ ਸਿੰਘ ਡੱਲੇਵਾਲ ਇਕੱਲੇ ਭਾਰਤ ਦੀ ਨਹੀਂ ਪੰਜਾਬ ਅਗਵਾਈ ਕਰ ਰਿਹਾ ਅੱਜ ਕੱਲੇ ਭਾਰਤਲੇ ਨਹੀਂ ਬੈਠੇ ਪੂਰੀ ਦੁਨੀਆ ਦੇ ਵਿੱਚ ਇੰਗਲੈਂਡ ਦੇ ਵੱਡੇ ਪ੍ਰਦਰਸ਼ਨ ਹੋਏ ਜਨਨ ਦੇ ਵਿੱਚ ਯੂਰਪ ਦੇ ਵਿੱਚ ਕਿਸਾਨ ਸੜਕਾਂ ਤੇ ਹੈ ਜੋ ਪੂਰੀ ਦੁਨੀਆ ਦੇ ਵਿੱਚ ਇਹ ਦੇਖ ਰਿਹਾ ਪੂਰੀ ਦੁਨੀਆ ਪੰਜਾਬੀਓ ਛੋਡੇ ਵੱਲ ਦੇਖ ਰਹੀ ਆ ਪੂਰਾ ਭਾਰਤ ਛੋਡੇ ਵੱਲ ਦੇਖ ਰਿਹਾ ਇਹ 'ਚ ਕੋਈ ਸ਼ੱਕ ਨਹੀਂ ਇਹ ਪੂਰੇ ਭਾਰਤੀ ਲੜਾਈ ਪੰਜਾਬ ਪਹਿਲ ਦੇ ਆਧਾਰ ਤੇ ਮੋਰੀ ਹੋ ਕੇ ਲੜ ਰਿਹਾ ਨਾਲ ਹਰਿਆਣਾ ਦੇ ਹੋਰ ਸੂਬੇ ਵੀ ਖੜੇ ਆ ਕੇ ਸੋ ਆਓ ਮੇਰਾ ਵੀਰ ਹੁਣ ਕਹਾਂ ਚ ਬੈਠ ਕੇ ਰਜਾਈਆਂ ਚ ਬੈਠਣ ਦਾ ਵੇਲਾ ਨਹੀਂ ਹੈਗਾ ਆਜੋ ਆਪਾਂ ਫੱਦੇਗੜ ਸਾਹਿਬ ਸਰਹੰਦਰੇ ਵਿੱਚ ਜੋੜ ਮੇਲ ਸਾਬ ਜਦਾਂ ਦਾ ਸ਼ਹੀਦੀ ਦਿਹਾੜਾ ਉੱਥੇ ਵੀ ਅਸੀਂ ਜਾਣਾ ਉੱਥੇ ਵੀ ਜਰੂਰ ਜਾਓ ਔਰ ਉਸ ਤੋਂ ਨਾਲ ਦੀ ਨਾਲ ਇਧਰ ਨੂੰ ਮੋੜੇ ਪਾ ਲੋ ਤੇ ਇੱਥੇ ਬਾਰੀਆਂ ਬਣ ਕੇ ਪਹੁੰਚੋ ਹੈ हां ਚੜ੍ਹਦੀ ਕਲਾ ਦੀ ਅਰਦਾਸ ਦੋਵਾਂ ਵਾਲੇ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਾਹਿਬ ਨੂੰ ਬੇਨਤੀ ਕਰਦੇ ਆਂ ਚੜ੍ਹਦੀ ਕਲਾ ਦੀ ਅਰਦਾਸ ਮੋਰਕੇ ਦੀ ਜਿੱਤਣ ਦੀ ਅਰਦਾਸ ਕਰਿਆ ਕਰੋ ਲੋਕਾਂ ਨੂੰ ਅਪੀਲ ਕਰਿਆ ਕਰੋ ਵੀ ਭਾਈ ਚਲੋ ਉਧਰ ਨੂੰ ਵਾਰੀਆਂ ਬੰਦ ਕੇ ਜਿਵੇਂ ਆਪਾਂ 2020 ਦੇ ਵਿੱਚ ਆਪਾਂ ਕਰਦੇ ਸੀਗੇ ਕਵਰ ਵਾਲੇ ਦੀ ਆਪਾਂ ਗੱਲ ਕਰਦੇ ਆਂ ਮਰੋੜ ਦੇ ਕੋਲੇ 101500 ਏਕੜ ਉੱਥੇ ਅਕਵਾਇਰ ਕਰ ਰਹੇ ਆਂ ਥੱਲੋ ਪਟਾਸ ਮਿਲਿਆ ਕਹਿੰਦੇ ਉਹ ਸਾਨੂੰ ਕੀ ਮਿਲਣਾ ਕੱਖ ਵੀ ਨਹੀਂ ਮਿਲਣਾ ਦੋ ਦੋ 2000 ਫੁੱਟ ਡੂੰਘੀ ਮਿੱਟੀ ਪੱਟ ਦੇਣਗੇ ਤੇ ਉੱਥੇ ਜਿਹੜਾ ਬਿਮਾਰ ਨਾ ਫੈਲਣੀਆਂ ਲੋਕਾਂ ਨੂੰ ਅੱਡਾ ਸਵੇੇ ਲਗਾਤਾਰ ਹਮਲੇ ਹੋਣੇ ਆ ਜੇ ਆਪਾਂ ਅੱਜ ਆਈ ਬੈਠੇ ਸਾਨੂੰ ਤਾਂ ਲੋੜ ਨਹੀਂ ਇਹ ਚਾਰ ਸੂਰੂ ਘਰੇ ਹੋਏ ਆ ਆਪਾਂ ਬਹੁਤ ਕੁਝ ਹੋ ਗਿਆ ਛੋੜ ਨਹੀਂ ਲੱਗਣ ਤੇ ਚੰਡੀਗੜ੍ਹ ਸਰਕਾਰ ਦਾ ਸ਼ੋਅ ਰੱਖ ਲਿਆ ਏ ਪਿੱਛੋਂ ਦਾ ਸ਼ੋਅ ਦਿਲਜੀਤ ਸਾਂਝ ਨਾਲ ਕੀ ਕੀਤਾ ਤੁਸੀਂ ਦੇਖ ਹੀ ਰਿਹਾ ਕਿਵੇਂ ਉਹ ਜੀਰਾ ਕਿੱਤਾ ਹੋਇਆ ਜੀਰਾ ਫੈਕਟਰੀ ਦੀ ਗੱਲ ਜਿਹੜੇ ਕਿੱਥੇ ਕਿੱਥੇ ਆਪਾਂ ਬਚਾਂਗੇ ਸਾਡੇ ਪਾਣੀਆਂ ਧਰਤੀ ਹਟਾਂ ਵੀ ਜ਼ਹਿਰਾ ਸਾਡੇ ਦਰਿਆਵਾਂ 'ਚ ਵੀ ਜ਼ਹਿਰਾ ਸਾਡੇ ਕੋਲ ਪਾਣੀ ਆਉਣ ਦਾ ਸਮਝ ਖਤਮ ਹੋਣ ਜਾ ਰਿਹਾ ਧਰਤੀ ਪੰਜਰ ਹੋਣ ਵੱਲ ਵੱਧ ਰਹੀ ਹੈ ਸੋ ਆਪਾ ਬਹੁਤ ਬੁਰੇ ਤਰ੍ਹਾਂ ਘਰੇ ਹੋਏ ਆ ਬਾਈ ਤੇ ਘਰਾਂ ਚ ਬੈਠੀ ਲੱਪੇ ਜਾਉਂਗੇ ਇੰਨੀ ਬੇਨਤੀ ਆ ਆਓ ਮੇਰਾ ਫਿਰ ਬਾਤ ਚੜ੍ਹ ਕੇ ਵੱਡੀ ਗੰਤੀ ਦੇ ਵਿੱਚ ਮੈਂ ਫੇਰ ਕਹਿਣਾ ਸਾਡੇ ਲੱਖ ਲਾਣ ਤੋ ਹੋਊਗੀ ਸਾਡੇ ਤੇ ਸਾਡੇ ਮੂੰਹ ਤੇ ਬਹੁਤ ਬੜੀ ਚਪੇੜ ਹੋਊਗੀ ਜੇ ਡੱਲਿਆ ਸਾਹਿਬ ਨੂੰ ਇੱਥੋਂ ਸਰਕਾਰ ਜਾਂ ਪ੍ਰਸ਼ਾਸਨ ਧੱਕੇ ਨਾਲ ਚੱਕ ਕੇ ਲੈ ਜਾਂਦੇ ਆਓ ਆਪਾਂ ਇਸ ਜ਼ਬਰਦਸਤ ਮੁਕਾਬਲਾ ਸਬਰ ਨਾ ਕਰਨਾ ਏਕੇ ਨਾ ਕੱਢਣਾ ਦ੍ਰਿੜਤਾ ਨਾ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਸਤਿ ਸ੍ਰੀ ਅਕਾਲ ਦੂਰੇ ਇੱਕ ਤੋਂ ਚੰਗਾ ਪਮਰਾ ਜਾਗਦੇ ਰਹਿਣਾ ਜੇ ਟਰਾਲੀ 10 ਬੰਦੇ ਆ ਤਾਂ ਦੋ ਬੰਦੇ ਸੌਜੋ ਬਾਕੀ ਜਾਗਦੇ ਰਹੋ ਵਾਰੀ ਵਾਰੀ ਨਾਲ ਸੌਜੋ ਦੋ ਲੋ ਘੰਟੇ ਅੱਖ ਲੈ ਲਓ ਬਾਹਰ ਟਾਈਮ ਨਹੀਂ ਆਪਾਂ ਸੌਣਾ ਪਤਾ ਨਹੀਂ ਕਿਹੜੇ ਵੇਲੇ ਚੜ੍ਹ ਕੇ ਆ ਜ ਨੇ ਇੱਕ ਜਕਾੜੇ ਦਾ ਜਵਾਬ ਨਹੀਂ ਦਿੰਦੇ ਠੰਡ ਦੀ ਮੰਨੀ ਬੈਠੇ ਨੇ ਇੱਥੋਂ ਜਕਾੜਾ ਜਾਵੇ ਉਹ ਜਾਵੇ ਦਿੱਲੀ ਤੱਕ ਪਤਾ ਨਹੀਂ ਕਿ ਉੱਥੇ ਗੂੰਜਦੇ ਆ ਦਵਾਰੇ ਦਰ ਦਿਲ ਕਿ ਦਵਾਰੇ ਬੋਲੇ ਸੋਨਿਆ ਸੋਨਿਆ